ਮੈਂ ਬਚਪਨ ਦਾ ਇਸ ਲਾਈਨ ਦੇ 'ਚ ਹਾਂ, ਅੱਜ ਦਾ ਨਹੀਂ ਹਾਂ। ਦੇਸ਼ ਦੀ ਜਦ ਵੰਡ ਹੋਈ ਉਦੋਂ ਮੈਂ 12 ਸਾਲ ਦਾ ਸੀ। ਇਹਨਾਂ ਅੱਖਾਂ ਨਾਲ ਮੈਂ ਕਤਲੇਆਮ ਦੇਖਿਆ। ਜਿਸ ਟ੍ਰੇਨ ਦੇ 'ਚ ਮੈਂ ਆਇਆ, ਅਸੀਂ 12-13 ਬੰਦੇ ਬਚੇ, ਬਾਕੀ ਦੇ ਸਭ ਕਤਲ ਹੋ ਗਏ, ਸਭ ਕਤਲ ਹੋ ਗਏ। ਮੈਂ ਬੜੇ ਖੂਨ ਖਰਾਬੇ ਛੋਟੇ ਹੁੰਦਿਆਂ ਦੇਖੇ, ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ, ਮਕਾਨਾਂ ਦੇ ਮਕਾਨ ਸੜ ਗਏ, ਕਿਵੇਂ ਅਸੀਂ ਨਿਕਲੇ। ਅਲਵਰ ਦੇ ਚ ਆਏ, ਉਹ ਟ੍ਰੇਨ ਗੌਰਮੈਂਟ ਨੇ ਅਲਵਰ ਭੇਜੀ ਸਾਡੀ, ਬਈ ਇਹਦੇ ਜਿੰਨੇ ਬੰਦੇ ਨੇ ਉੱਥੇ ਸੈੱਟ ਕਰੋ। ਅਲਵਰ ਸਟੇਟ ਸੀ, ਮਹਾਰਾਜਾ ਮਿਲਣ ਵਾਸਤੇ ਆਇਆ, ਬੜੀ ਹਮਦਰਦੀ ਜਤਾਈ। ਜਿਹੜੇ ਛੋਟੇ ਬੱਚੇ ਸਨ, ਕਹੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ, ਫੀਸ ਵੀ ਮਾਫ, ਕਿਤਾਬਾਂ ਵੀ ਮਿਲਣਗੀਆਂ, ਯੂਨੀਫਾਰਮ ਵੀ ਮਿਲੇਗੀ, ਹੋਰ ਵੀ ਸਹੂਲਤਾਂ। ਮੈਂ ਵੀ ਗਿਆ, ਪਹਿਲੀ ਕਲਾਸ ਵਿੱਚ ਬਿਠਾਇਆ। ਮੈਂ ਕਿਹਾ ਮੈਂ ਛੇਵੀਂ ਦਾ ਸੱਤਵੀਂ ਦਾ ਵਿਦਿਆਰਥੀ ਹਾਂ, ਛੇਵੀਂ ਪਾਸ ਕਰਕੇ ਮੈਂ ਸੱਤਵੀਂ 'ਚ ਬੈਠਾ ਸੀ, ਮੈਨੂੰ ਪਹਿਲੀ 'ਚ ਬਿਠਾਉਂਦਾ। ਕਹਿਣ ਲੱਗੇ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਇੱਥੇ ਹਿੰਦੀ ਮੀਡੀਅਮ ਹੈ, ਤੂੰ ਜਿੱਥੇ ਪੜ੍ਹਦਾ ਰਿਹਾ ਉਰਦੂ ਮੀਡੀਅਮ ਸੀ, ਉੱਥੇ ਪਰਸ਼ੀਅਨ ਮੀਡੀਅਮ ਸੀ, ਇਹ ਤਾਂ ਪਹਿਲੀ ਤੋਂ ਚੱਲਣਾ ਪਏਗਾ।